ਜਨਮ ਦਿਨ ਦੀ ਪਾਰਟੀ ਕਰ ਰਹੇ ਦੋ ਦੋਸਤਾਂ ਦੀ ਦਰਦਨਾਕ ਮੌਤ।
ਬਾਈ, ਵਾਪਰੀ ਘਟਨਾ ਦਾ ਕੱਲ੍ਹ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ, ਉਹਦਾ ਜਨਮ ਦਿਨ ਸੀ। ਪੂਰੇ ਖੇਤ ਬੈਠੇ ਨੇ ਮੁੰਡੇ ਇਕੱਠੇ ਹੋ ਰਹੇ ਜਿਹੜੇ ਪੜ੍ਹਦੇ ਤੇ ਇਹਨਾਂ ਦੀ ਪਾਰਟੀ ਕਰੀ ਤੀ, ਕੋਈ ਸਮਾਨ ਸਮੂਨ ਲੈਣ ਗਏ ਤੀ ਜੀ।
ਭਿਆਨਕ ਸੜਕ ਹਾਦਸੇ 'ਚ ਹੋਈ ਦੋਵਾਂ ਦੀ ਮੌਤ।
ਤਾਂ ਉੱਪਰ ਪੁਲ ਟੱਪ ਕੇ ਗੱਡੀ ਜਿਹੜਾ ਇੱਕ ਉੱਥੇ ਟਾਹਲੀ ਸੀ ਉਹਦੇ ਵਿੱਚ ਵੱਜੀ ਤੇ ਮੌਕੇ 'ਤੇ ਮੌਤ ਹੋ ਗਈ। ਅਸੀਂ ਇਹਨਾਂ ਨੂੰ
ਦੋਵਾਂ ਦੋਸਤਾਂ ਦੀਆਂ ਇਕੱਠਿਆਂ ਵਲੀਆਂ ਚਿਖਾਵਾਂ।
ਹਾਂਜੀ, ਦੋਨਾਂ ਸੰਸਕਾਰ ਇੱਕ ਥਾਂ 'ਤੇ ਹੀ ਕਰਿਆ ਗਿਆ ਜੀ।
ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਸੀ ਮ੍ਰਿਤਕ ਨੌਜਵਾਨ।
ਜਾਣਾ ਸੀ ਬਾਈ ਜੀ, ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ, ਦੂਜੇ ਦੀ ਵੀ ਫਾਈਲ ਲਾਈ ਹੋਈ ਸੀਗੀ।
ਜੀ ਹਾਂ, ਇਹਨਾਂ ਨੌਜਵਾਨਾਂ ਚੋਂ ਇੱਕ ਦਾ ਨਾਮ ਲਾਡੀ ਹੈ ਜੋ ਅਜੇ 20 ਸਾਲ ਦਾ ਸੀ ਤੇ ਦੂਜਾ ਜਤਿੰਦਰ ਸਿੰਘ, ਉਸ ਦੀ ਉਮਰ 24 ਸਾਲ ਦੇ ਕਰੀਬ ਸੀ। ਇਹ ਦੋਵੇਂ ਦੋਸਤ ਚਾਈਂ ਚਾਈਂ ਆਪਣੇ ਹੋਰ ਦੋਸਤਾਂ ਨਾਲ ਮਿਲ ਆਪਣੇ ਕਿਸੇ ਦੋਸਤ ਦੀ ਜਨਮ ਦਿਨ ਦੀ ਪਾਰਟੀ ਕਰ ਰਹੇ ਸੀ। ਇਹਨਾਂ ਨੇ ਕਦੇ ਇਹ ਬੁਰੇ ਤੋਂ ਬੁਰੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਇਹ ਖੁਸ਼ੀਆਂ ਵਾਲਾ ਦਿਨ ਉਹਨਾਂ ਲਈ ਇੰਨਾ ਭਿਆਨਕ ਹੋਵੇਗਾ ਕਿ ਉਹ ਅਗਲਾ ਦਿਨ ਚੜ੍ਹਦਾ ਨਹੀਂ ਦੇਖ ਸਕਣਗੇ। ਜਾਣਕਾਰੀ ਮੁਤਾਬਕ ਦੋਵੇਂ ਦੋਸਤ ਜਨਮ ਦਿਨ ਦੀ ਪਾਰਟੀ ਲਈ ਦਿੜਬਾ ਤੋਂ ਸਮਾਨ ਲੈ ਕੇ ਆਪਣੇ ਪਿੰਡ ਰੋਗਲਾ ਪਰਤ ਰਹੇ ਸਨ। ਰਸਤੇ 'ਚ ਅਚਾਨਕ ਉਹਨਾਂ ਦੀ ਗੱਡੀ ਦਾ ਸੰਤੁਲਨ ਵਿਗੜ ਗਿਆ। ਦੇਖਦੇ ਹੀ ਦੇਖਦੇ ਉਹਨਾਂ ਦੀ ਗੱਡੀ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਜਨਮ ਦਿਨ ਦੀ ਪਾਰਟੀ ਮਨਾਉਣ ਤੋਂ ਪਹਿਲਾਂ ਹੀ ਦੋਵਾਂ ਦੀ ਦਰਦਨਾਕ ਮੌਤ ਹੋ ਗਈ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਪੂਰੇ ਪਿੰਡ 'ਚ ਮਾਤਮ ਪਸਰ ਗਿਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਬਾਈ, ਵਾਪਰੀ ਘਟਨਾ ਦਾ ਕੱਲ੍ਹ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ, ਉਹਦਾ ਜਨਮ ਦਿਨ ਸੀ। ਪੂਰੇ ਖੇਤ ਬੈਠੇ ਨੇ ਮੁੰਡੇ ਇਕੱਠੇ ਹੋ ਰਹੇ ਜਿਹੜੇ ਪੜ੍ਹਦੇ ਤੇ ਇਹਨਾਂ ਦੀ ਪਾਰਟੀ ਕਰੀ ਤੀ, ਕੋਈ ਸਮਾਨ ਸਮੂਨ ਲੈਣ ਗਏ ਤੀ ਜੀ ਖਾਣ ਪੀਣ ਵਾਲਾ। ਬਸ ਉੱਥੋਂ ਮੁੜਦੇ ਹੋਇਆਂ ਦੇ ਸਾਨੂੰ ਤਾਂ ਹੀ ਪਤਾ ਲੱਗਿਆ ਵੀ ਕਹਿੰਦੇ accident ਹੋ ਗਿਆ ਬਾਈ। ਪਹਿਲਾਂ ਵੀ ਦੋ ਤਿੰਨ ਵਾਰ accident ਹੋ ਚੁੱਕੇ ਨੇ, ਪਰ ਠੇਕੇਦਾਰ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਜੀ। ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਹਾਂ, ਪਰ ਉਹਨਾਂ ਨੇ ਕੋਈ ਧਿਆਨ ਨਹੀਂ। ਉਹ ਕਹਿੰਦੇ ਵੀ ਇਹਦਾ ਐਂ ਚੱਲੀ ਜਾਂਦਾ, ਅਸੀਂ ਛੇਤੀ ਤਿਆਰ ਕਰਦੇ ਹਾਂ, ਐਂ ਕਰਦੇ ਹਾਂ, ਵਾਹ ਕਰਦੇ ਹਾਂ। ਇੱਕ ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ, ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ, ਨਾ ਕੋਈ ਸੇਫਟੀ ਹੈ। ਜਾਣਾ ਸੀ ਬਾਈ ਜੀ, ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ, ਦੂਜੇ ਦੀ ਵੀ ਫਾਈਲ ਲਾਈ ਹੋਈ ਸੀਗੀ। ਆਮ ਮੀਡੀਅਮ ਪਰਿਵਾਰ ਚੋਂ ਆ ਬਾਈ ਜੀ, ਖੇਤੀਬਾੜੀ ਨਾਲ ਸੰਬੰਧਿਤ ਹਾਂ, ਖੇਤੀਬਾੜੀ ਨਾਲ ਹੀ ਗੁਜ਼ਾਰਾ ਚੱਲਦਾ ਬਾਈ ਜੀ।
ਬਾਈ ਜੀ, ਬਹੁਤ ਮੰਦਭਾਗੀ ਘਟਨਾ ਅੱਜ ਵਾਪਰੀ ਹੈ।
ਬਾਈ, ਮੈਂ ਸਾਰਾ ਪਿੰਡ ਝੰਜੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ। ਪਿੰਡ 'ਚ ਰੋਟੀ ਨਹੀਂ ਪੱਕੀ ਬਾਈ ਜੀ।
ਗੱਡੀ ਕਿਹੜੀ ਸੀ ਬਾਈ ਜੀ?
ਬਾਈ, ਵਰਨਾ ਗੱਡੀ ਸੀਗੀ। ਬਾਈ, ਅਸੀਂ ਤਾਂ ਮੰਗ ਕਰਦੇ ਹਾਂ ਵੀ ਠੇਕੇਦਾਰ 'ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਨੇ ਰਸਤਾ ਪੱਟਿਆ ਅਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਾਈ ਜੀ, ਉਹਨਾਂ ਦੀ ਠੇਕੇਦਾਰ ਦੀ ਅਣਗਹਿਲੀ ਕਾਰਨ ਹੋਇਆ।
ਮ੍ਰਿਤਕ ਇਹਨਾਂ ਦੋਵਾਂ ਦੋਸਤਾਂ ਦਾ ਇਕੱਠਿਆਂ ਬੜੇ ਹੀ ਗਮਗੀਨ ਮਾਹੌਲ 'ਚ ਸੰਸਕਾਰ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਦੋਵੇਂ ਦੋਸਤ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਸਨ ਤੇ ਕੁਝ ਹੀ ਸਮੇਂ 'ਚ ਵਿਦੇਸ਼ ਜਾਣਾ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਉਹਦਾ ਜਨਮ ਦਿਨ ਸੀ, ਉਹਦੇ ਜਨਮ ਦਿਨ ਕਰਕੇ ਬੈਠੇ ਸੀ ਤੇ ਮਾੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਕ, ਤੇ ਬਸ ਕੁਛ ਲੈਣ ਗਏ ਸੀ ਬਾਜ਼ਾਰ 'ਚੋਂ, ਤੇ ਆਉਂਦੇ ਹੋਏ ਇਹ ਹਾਦਸਾ ਵਾਪਰਿਆ ਉਹਨਾਂ ਨਾਲ।
ਜੀ, ਪਿੰਡ 'ਚ ਬਹੁਤ ਸੋਗ ਦੀ ਲਹਿਰ ਹੈ।
ਮੈਂ ਕਿਹਾ ਸਾਡੇ ਜੀ 2016 ਦੇ ਵਿੱਚ 7 ਨੌਜਵਾਨ ਮੁੰਡੇ ਮਰੇ ਸੀਗੇ। ਅੱਜ ਸਾਨੂੰ ਜਿਹੜਾ ਦੁੱਖ ਹੈ ਦੁਬਾਰੇ ਇਹ ਦੋ ਮੁੰਡੇ ਜਦੋਂ ਮਰੇ ਸਾਡੇ ਵਿਹੜੇ ਦੇ ਵਿੱਚ, ਬਗੇਸਰਾ ਪੱਤੀ ਦੇ ਵਿੱਚ, ਦੁਬਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰਤਾ।
ਲਵੇ ਲਵੇ ਸੀ ਘਰ ਦੇ ਇਹਨਾਂ ਦੋਨਾਂ ਦੇ?
ਹਾਂਜੀ, ਲਵੇ ਨਹੀਂ ਜੀ, ਇੱਕੋ ਖੇਤ 'ਚ ਰਹਿੰਦੇ ਨੇ ਜੀ ਲਾਡੀ ਸਿੰਘ ਦੇ ਤਾਂ, ਤੇ ਇਹ ਪਿੰਡ 'ਚ ਰਹਿੰਦੇ ਨੇ ਜੀ।
ਫਰਕ ਹੈ ਜੀ ਥੋੜ੍ਹਾ ਲਾਣਾ ਵੀ ਅੱਡੋ ਅੱਡ।
ਇਹ ਮੋੜੀ ਗੱਡ ਨੇ ਜੀ, ਇਹ ਪੂਣੀਆਂ ਪਰਿਵਾਰ 'ਚੋਂ ਨੇ ਜੀ।
ਹੁਣ ਇੱਕ ਹੀ ਜਗ੍ਹਾ ਤੇ ਫਿਰ ਇਕੱਠੇ ਸੰਸਕਾਰ ਕਰੋਗੇ?
ਹਾਂਜੀ, ਦੋਨਾਂ ਸੰਸਕਾਰ ਇੱਕ ਥਾਂ 'ਤੇ ਹੀ ਕਰਿਆ ਗਿਆ ਜੀ।
ਸਾਹਮਣੇ ਆਈ ਇਸ ਮੰਦਭਾਗੀ ਘਟਨਾ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕੋਈ ਪੀੜਤ ਪਰਿਵਾਰਾਂ ਨਾਲ ਦੁੱਖ ਵੰਡਾ ਰਿਹਾ ਹੈ, ਦੁੱਖ ਸਾਂਝਾ ਕਰ ਰਿਹਾ ਹੈ। ਪੀੜਤ ਪਰਿਵਾਰ ਇਸ ਘਟਨਾ ਪਿੱਛੇ ਦੀ ਵਜ੍ਹਾ ਰਸਤੇ 'ਚ ਬਣ ਰਹੇ ਪੁਲ ਨੂੰ ਵੀ ਦੱਸ ਰਿਹਾ ਹੈ, ਜੋ ਕਿ ਜਾਂਚ ਦਾ ਵਿਸ਼ਾ ਹੈ ਕਿ ਆਖਰ ਪੂਰੀ ਘਟਨਾ ਕਿਵੇਂ ਵਾਪਰੀ। ਕੀ ਨੌਜਵਾਨਾਂ ਦੀ ਅਣਗਹਿਲੀ ਕਾਰਨ ਇਹ ਹਾਦਸਾ ਵਾਪਰਿਆ ਜਾਂ ਵਾਕਈ ਹੀ ਪੁਲ ਦੀ ਵਜ੍ਹਾ ਹਾਦਸੇ ਦਾ ਕਾਰਨ ਬਣੀ ਹੈ? jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।